ਜਿਨ੍ਹਾਂ ਬੱਚਿਆਂ ਤੇ ਰੱਬ ਮਾਂ ਖੋਹ ਲੈਂਦਾ, ਵੇ ਜ਼ੁਲਮ ਬੜਾ ਹੋ ਜਾਂਦਾ ਏ। ਜੋਗੀ ਰੱਤੇ ਵਾਲੀਆਂ ਬੈਠ ਕੇ ਵੇ ਉਹਨਾਂ ਬੱਚਿਆਂ ਦੀ ਗੱਲ ਸੁਣਾਉਂਦਾ ਏ। ਵੇ ਰੱਬਾ ਮਾਂ ਨਾ ਕਿਸੇ ਦੀ ਖੋਵੀਂ, ਜੀਣਾ ਔਖਾ ਹੋ ਜਾਂਦਾ। ਰੱਬਾ ਮਾਂ ਨਾ ਕਿਸੇ ਦੀ ਮਾਰੀਂ, ਜੀਣਾ ਔਖਾ ਹੋ ਜਾਂਦਾ। ਮਰ ਜਾਂਦੀ ਮਾਂ ਜਿਨ੍ਹਾਂ ਦੀ ਉਹ ਦੁੱਖ, ਮਰ ਜਾਂਦੀ ਮਾਂ ਜਿਨ੍ਹਾਂ ਦੀ ਉਹ ਦਿਨ ਔਖੇ ਕੱਟਦੇ ਨੇ। ਜਿਹੜੇ ਦੁੱਖ ਨਾ ਕਿਸੇ ਦਾ ਸਮਝਣ, ਉਹ ਤਾਂ ਖਿਲ ਖਿਲ ਹੱਸਦੇ ਨੇ। ਫਿਰ ਭੁੱਲ ਜਾਂਦੇ ਦੁੱਖ ਸਾਰੇ, ਹਾਏ ਭੁੱਲ ਜਾਂਦੇ ਦੁੱਖ ਸਾਰੇ, ਜਦ ਬੱਚਾ ਤਕੜਾ ਹੋ ਜਾਂਦਾ। ਰੱਬਾ ਮਾਂ ਨਾ, ਹਾਏ ਓਏ, ਰੱਬਾ ਮਾਂ ਨਾ ਕਿਸੇ ਦੀ ਮਾਰੀਂ, ਜੀਣਾ ਔਖਾ ਹੋ ਜਾਂਦਾ। ਬਿਨ ਮਾਵਾਂ ਤੋਂ ਦੇਖ ਕੇ ਬੱਚੇ ਅੱਖਾਂ ਤੋਂ ਪਾਣੀ ਆਂਦਾ ਏ। ਪਤਾ ਨੀ ਕਾਹਨੂੰ ਰੱਬ ਫਿਰ ਇੰਨਾ ਜ਼ੁਲਮ ਕਮਾਉਂਦਾ ਏ। ਬੱਚਾ ਕਰਦਾ ਮਾਂ ਨੂੰ ਚੇਤੇ, ਹਾਏ ਕਰਦਾ ਮਾਂ ਨੂੰ ਚੇਤੇ, ਫਿਰ ਭੁੱਖਾ ਸੋ ਜਾਂਦਾ। ਰੱਬਾ ਮਾਂ ਨਾ, ਹਾਏ ਓਏ, ਰੱਬਾ ਮਾਂ ਨਾ ਕਿਸੇ ਦੀ ਮਾਰੀਂ, ਜੀਣਾ ਔਖਾ ਹੋ ਜਾਂਦਾ। ਰੱਬਾ ਮਾਂ ਨਾ ਕਿਸੇ ਦੀ ਮਾਰੀਂ, ਜੀਣਾ ਔਖਾ ਹੋ ਜਾਂਦਾ। ਬਿਨ ਮਾਵਾਂ ਤੋਂ ਬੱਚਾ ਜਿਹੜਾ ਬੇਦੁੱਖ ਕਿਹਨੂੰ ਸੁਣਾਊਂਗਾ। ਜਿਸ ਚੀਜ਼ ਨੂੰ ਦਿਲ ਵੇ ਕਰਦਾ, ਕੀਹਤੋਂ ਮੰਗ ਕੇ ਖਾਊਂਗਾ। ਉਹਨਾਂ ਬੱਚਿਆਂ ਦੇ ਬਣ ਜੋ ਸਹਾਰੇ, ਹਾਏ ਉਹਨਾਂ ਬੱਚਿਆਂ ਦੇ ਬਣ ਜੋ ਸਹਾਰੇ, ਜੋਗੀ ਕਹਿੰਦਾ ਫਿਰ ਪੁੰਨ ਬੜਾ ਹੋ ਜਾਂਦਾ। ਰੱਬਾ ਮਾਂ ਨਾ, ਮਾਂ ਨਾ, ਮਾਂ ਨਾ, ਰੱਬਾ ਮਾਂ ਨਾ ਕਿਸੇ ਦੀ ਮਾਰੀਂ, ਜੀਣਾ ਔਖਾ ਹੋ ਹੋ ਜਾਂਦਾ।